ਇੱਕ ਪਾਸੇ ਮੋਦੀ ਸਾਹਿਬ ਦਾ ਵਿਸ਼ਵ ਗੁਰੂ ਭਾਰਤ, ਡਿਜੀਟਲ ਇੰਡੀਆ, ਤੇ ਦੂਜੇ ਪਾਸੇ ਸੀਐਮ ਭਗਵੰਤ ਮਾਨ ਸਾਹਿਬ ਦਾ ਇਨਕਲਾਬੀ ਪੰਜਾਬ, ਕਿਉਂਕਿ ਭਗਵੰਤ ਮਾਨ ਸਾਹਿਬ ਕਹਿੰਦੇ ਸੀ ਅਸੀਂ ਤਾਂ ਪੰਜਾਬ ਵਿੱਚ ਇਨਕਲਾਬ ਲਿਆ ਦੇਣਾ, ਤਬਦੀਲੀ ਲਿਆ ਦੇਣੀ ਆ। ਮੈਨੂੰ ਸਮਝ ਨਹੀਂ ਆਉਂਦੀ ਕਿ ਜਿਹੜੇ ਇਹ ਰਾਜ ਨੇਤਾ ਨੇ, ਇਹ ਰਾਜ ਕਰਨ ਵਾਲੀਆਂ ਧਿਰਾਂ ਨੇ, ਇਹ ਗੱਦੀਆਂ ਤੇ ਬੈਠਣ ਵਾਲੇ ਨੇ, ਇਹਨਾਂ ਨੂੰ ਫੋਕੇ ਫੈਂਟਰ ਮਾਰਦਿਆਂ, ਵੱਡੀਆਂ ਵੱਡੀਆਂ ਗੱਲਾਂ ਕਰਦਿਆਂ ਸ਼ਰਮ ਨਹੀਂ ਆਉਂਦੀ? ਪੂਰੇ ਭਾਰਤ ਦਾ ਪੂਰੀ ਦੁਨੀਆ ਦੇ ਵਿੱਚ ਜਲੂਸ ਨਿਕਲ ਗਿਆ। ਜਿਹੜਾ ਕੁਝ ਪਿਛਲੇ ਦਿਨੀ ਹੋਇਆ ਏ, ਜਿਹੜਾ ਕੁਝ ਕੱਲ ਵਾਪਰਿਆ ਏ, ਜਿਵੇਂ ਭਾਰਤ ਦੇ ਜਿਹੜੇ ਨੌਜਵਾਨ ਮੁੰਡੇ ਕੁੜੀਆਂ ਸੀ ਉਹਨਾਂ ਨੂੰ ਬੇੜੀਆਂ ਵਿੱਚ ਜਕੜ ਜਕੜ ਕੇ ਭਾਰਤ ਦੀ ਧਰਤੀ ਤੇ ਵਾਪਸ ਲੈ ਕੇ ਆਂਦਾ, ਤਾਂ ਸਾਡੇ ਰਾਜਨੇਤਾਵਾਂ ਨੂੰ ਗੱਲਾਂ ਕਰਦਿਆਂ ਸ਼ਰਮ ਨਹੀਂ ਆਉਂਦੀ? ਕੱਲ ਵੀ ਪਾਰਲੀਮੈਂਟ ਵਿੱਚ ਇਹੀ ਗੱਲਾਂ, ਇਹੀ ਫੋਕੇ ਫੈਂਟਰ ਸੀ ਕਿ ਅਸੀਂ ਤਾਂ ਜੀ ਡਿਜੀਟਲ ਇੰਡੀਆ, ਅਸੀਂ ਤਾਂ ਵਿਸ਼ਵ ਗੁਰੂ ਭਾਰਤ ਹਾਂ, ਅਸੀਂ ਤਾਂ ਵੱਡੀ ਸ਼ਕਤੀ ਹਾਂ। ਪਰ ਜਲੂਸ ਕੀ ਨਿਕਲਿਆ ਪੂਰੀ ਦੁਨੀਆ ਦੇ ਵਿੱਚ? ਕੋਲੰਬੀਆ ਵਰਗੇ ਦੇਸ਼ਾਂ ਨੇ ਵੀ ਇਹ ਗੱਲ ਕਹਿਤੀ ਅਮਰੀਕਾ ਨੂੰ ਕਿ ਸਾਡੇ ਦੇਸ਼ ਦੇ ਨਾਗਰਿਕਾਂ ਨੂੰ ਤੁਸੀਂ ਹੱਥਕੜੀਆਂ ਵਿੱਚ ਬੰਨ੍ਹ ਕੇ ਲਿਆ ਨਹੀਂ ਸਕਦੇ, ਤੁਹਾਡੇ ਜਹਾਜ਼ਾਂ ਰਾਹੀਂ ਨਹੀਂ ਅਸੀਂ ਮੰਗਾਉਣਾ ਆਪਣੇ ਦੇਸ਼ ਦੇ ਨਾਗਰਿਕਾਂ ਨੂੰ। ਸਾਡੇ ਦੇਸ਼ ਦੇ ਨਾਗਰਿਕ ਜੇਕਰ ਉੱਥੇ ਗਏ ਨੇ, ਉਹ ਕੋਈ ਅਪਰਾਧੀ ਨਹੀਂ ਗੇ, ਅਸੀਂ ਖੁਦ ਲੈ ਕੇ ਆਵਾਂਗੇ ਆਪਣੇ ਦੇਸ਼ ਦੇ ਨਾਗਰਿਕਾਂ ਨੂੰ। ਤੇ ਉਹ ਗਏ ਵੀ, ਉਹਨਾਂ ਨੇ ਆਪਣੇ ਜਹਾਜ਼ ਉੱਥੇ ਭੇਜੇ ਤੇ ਆਪਣੇ ਨਾਗਰਿਕਾਂ ਨੂੰ ਬਿਨਾਂ ਹੱਥਕੜੀਆਂ, ਬਿਨਾਂ ਬੇੜੀਆਂ ਪਾਏ ਇੱਜ਼ਤ ਮਾਨ ਦੇ ਨਾਲ ਲੈ ਕੇ ਆਂਦਾ। ਤੇ ਉੱਥੋਂ ਦੇ ਰਾਸ਼ਟਰਪਤੀ ਨੇ ਆਪਣੇ ਜਿਹੜੇ ਉਹ ਆਏ ਸੀ ਆਪਣੇ ਦੇਸ਼ ਦੇ ਨਾਗਰਿਕ, ਉਹਨਾਂ ਦਾ ਸਵਾਗਤ ਕੀਤਾ। ਉਹਨਾਂ ਦੀਆਂ ਜਹਾਜ਼ ਦੇ ਵਿੱਚ ਆਪਣੇ ਦੇਸ਼ ਦੇ ਨਾਗਰਿਕਾਂ ਦੇ ਨਾਲ ਤਸਵੀਰਾਂ ਵਾਇਰਲ ਹੋਈਆਂ। ਤੇ ਸਾਡੇ ਇੱਥੇ ਕੀ ਹੋਇਆ? ਸਾਡੇ ਵਿਸ਼ਵ ਗੁਰੂ ਭਾਰਤ ਅੰਦਰ ਕੀ ਹੋਇਆ? ਸਾਡੇ ਇੱਥੇ ਪੂਰੀ ਕੋਸ਼ਿਸ਼ ਕੀਤੀ ਗਈ, ਪੂਰਾ ਲੁਕਾਉਣ ਛੁਪਾਉਣ ਦਾ ਪੂਰਾ ਤਾਮਝਾਮ ਚੱਲਿਆ ਕਿ ਲੋਕ ਜਿਹੜੇ ਉੱਥੋਂ ਆਏ ਨੌਜਵਾਨ ਮੁੰਡੇ ਕੁੜੀਆਂ ਨੇ, ਜਿਹੜੇ ਉੱਥੋਂ ਅਮਰੀਕਾ ਤੋਂ ਡਿਪੋਰਟ ਹੋ ਕੇ ਆਏ ਭੈਣਾਂ ਭਰਾ ਨੇ, ਉਹਨਾਂ ਨੂੰ ਮੀਡੀਆ ਕਵਰ ਨਾ ਕਰ ਸਕੇ, ਕੋਈ ਉਹਨਾਂ ਦੀਆਂ ਤਸਵੀਰਾਂ ਨਾ ਖਿੱਚ ਸਕੇ, ਕੋਈ ਉਹਨਾਂ ਦੀ ਵੀਡੀਓ ਨਾ ਬਣਾ ਸਕੇ, ਕਿਸੇ ਨੂੰ ਪਤਾ ਨਾ ਲੱਗੇ ਕਿ ਉਹ ਕਿਹੜੇ ਹਾਲਤ ਦੇ ਵਿੱਚ ਭਾਰਤ ਵਿੱਚ ਆਏ ਨੇ। ਪੰਜਾਬ ਦੀ ਧਰਤੀ ਅੰਮ੍ਰਿਤਸਰ ਤੇ ਜਦੋਂ ਉਹ ਉਤਰਿਆ, ਮੀਡੀਆ ਨੂੰ ਇਹ ਸਭ ਕਾਸੇ ਤੋਂ ਦੂਰ ਰੱਖਣ ਦੀ ਕੋਸ਼ਿਸ਼ ਕੀਤੀ ਗਈ, ਕਿਉਂਕਿ ਉਹਨਾਂ ਨੂੰ ਵੀ ਪਤਾ ਕਿ ਇਹ ਸ਼ਰਮ ਵਾਲੀ ਗੱਲ ਆ। ਤੇ ਕੋਲੰਬੀਆ ਦਾ ਰਾਸ਼ਟਰਪਤੀ ਆਪਣੇ ਲੋਕਾਂ ਦੇ ਸਵਾਗਤ ਵਾਸਤੇ ਅੱਗਿਓਂ ਗਿਆ, ਤੇ ਸਾਡੇ ਇੱਥੇ ਪ੍ਰਧਾਨ ਮੰਤਰੀ ਸਾਹਿਬ ਕਿੱਥੇ ਸੀ? ਮੇਰੇ ਖਿਆਲ 'ਚ ਮੈਨੂੰ ਬੋਲਣ ਦੀ ਲੋੜ ਨਹੀਂ, ਸਾਰੇ ਲੋਕਾਂ ਨੂੰ ਹੀ ਪਤਾ ਕਿ ਪ੍ਰਧਾਨ ਮੰਤਰੀ ਸਾਹਿਬ ਉਦੋਂ ਕਿੱਥੇ ਸੀ। ਤਾਂ ਵੱਡੀ ਗਿਣਤੀ ਮੀਡੀਆ ਨੂੰ ਵੀ ਚਾਹੀਦਾ ਸੀ, ਜਿਹੜਾ ਨੈਸ਼ਨਲ ਮੀਡੀਆ, ਜਿਹਨੂੰ ਚਾਹੀਦਾ ਸੀ ਕਿ ਉਹ ਦਿੱਲੀ ਦੇ ਵੋਟਾਂ ਦੇ ਬਹਾਨੇ ਦਿੱਲੀ ਵਿੱਚ ਨਾ ਰਹਿਣ, ਬਲਕਿ ਜਿਹੜੀ ਸਭ ਤੋਂ ਵੱਡੀ ਘਟਨਾ ਸ਼ਾਇਦ ਭਾਰਤ ਵਿੱਚ ਪਹਿਲੀ ਵਾਰੀ ਵਾਪਰੀ ਆ, ਇਹ ਕਿਸੇ ਪ੍ਰਧਾਨ ਮੰਤਰੀ ਦੀ ਅਗਵਾਈ ਵਿੱਚ ਇਹੋ ਜਿਹੀ ਘਟਨਾ। ਉਹਨਾਂ ਨੂੰ ਚਾਹੀਦਾ ਸੀ ਕਿ ਆਪਣੇ ਕੈਮਰੇ ਲੈ ਕੇ ਆਉਂਦੇ ਤੇ ਇੱਥੇ ਰਿਪੋਰਟਿੰਗ ਕਰਦੇ, ਇੱਥੇ ਜਿਹੜਾ ਪੂਰਾ ਹਾਲ ਸੀ ਉਹ ਦਿਖਾਉਂਦੇ, ਪਰ ਗੋਦੀ ਮੀਡੀਆ ਕਿਉਂ ਦਿਖਾਊਗਾ? ਉਹ ਤਾਂ ਸਗੋਂ ਇਹ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਕਿ ਇਕੱਲੇ ਭਾਰਤ ਦੇ ਲੋਕਾਂ ਨੂੰ ਨਹੀਂ ਡਿਪੋਰਟ ਕੀਤਾ, ਫਲਾਨੇ ਥਾਂ ਦਿਆਂ ਨੂੰ ਵੀ ਕੀਤਾ, ਫਲਾਨੇ ਥਾਂ ਦਿਆਂ ਨੂੰ ਵੀ ਕੀਤਾ। ਉੱਥੇ ਵੀ ਅਮਰੀਕਾ ਦਾ ਜਹਾਜ਼ ਗਿਆ ਤਾਂ ਉੱਥੇ ਵੀ ਗਿਆ। ਬਹੁਤ ਸਾਰੇ ਜਿਹੜੇ ਸਵੈਮਾਨ ਵਾਲੇ ਕੰਟਰੀ ਸੀ, ਉਹਨਾਂ ਨੇ ਅਮਰੀਕਾ ਨੂੰ ਇਹ ਕਹਿ ਦਿੱਤਾ ਕਿ ਸਾਡੇ ਨਾਗਰਿਕਾਂ ਨੂੰ ਬੇੜੀਆਂ ਵਿੱਚ ਹੱਥਕੜੀਆਂ ਲਾ ਕੇ ਨਾ ਭੇਜਿਆ ਜਾਵੇ ਤੇ ਨਾ ਹੀ ਤੁਹਾਡੇ ਆਰਮੀ ਜਹਾਜ਼ ਰਾਹੀਂ ਸਾਡੇ ਦੇਸ਼ ਦੇ ਨਾਗਰਿਕ ਆਉਣ, ਸਗੋਂ ਅਸੀਂ ਖੁਦ ਆਪਣੇ ਨਾਗਰਿਕਾਂ ਨੂੰ ਲੈ ਕੇ ਜਾਵਾਂਗੇ। ਉਹਨਾਂ ਨੇ ਕੋਈ ਕ੍ਰਾਈਮ ਨਹੀਂ ਕੀਤਾ। ਇਸ ਕਰਕੇ ਸਾਡੇ ਜਿਹੜੇ ਨਾਗਰਿਕਾਂ ਦਾ ਸਵੈਮਾਨ, ਇੱਜ਼ਤ ਨੂੰ ਬਹਾਲ ਰੱਖਿਆ ਜਾਵੇ, ਇਹ ਉਹਨਾਂ ਦੇ ਸਵੈਮਾਨ ਦੀ ਗੱਲ ਆ। ਪਰ ਸਾਡੇ ਕਿਸੇ ਨੂੰ ਆਪਣੇ ਦੇਸ਼ ਦੇ ਨਾਗਰਿਕਾਂ ਦੀ ਚਿੰਤਾ ਹੋਵੇ ਤਾਂ ਤਾਂ ਹੀ ਆ। ਉਹਨਾਂ ਨੂੰ ਤਾਂ ਚਿੰਤਾ ਹੁੰਦੀ ਹੈ ਤਾਂ ਸਿਰਫ ਵੋਟਾਂ ਦੀ, ਕਿ ਅਸੀਂ ਵੋਟਾਂ ਲੈਣੀਆਂ, ਉਹ ਸਾਨੂੰ ਲੋਕ ਪਾ ਦੇਣ ਤੇ ਉਦੋਂ ਬਾਅਦ ਚ ਭਾਵੇਂ ਕੁਛ ਹੁੰਦਾ ਫਿਰੇ। ਭਗਵੰਤ ਮਾਨ ਸਾਹਿਬ ਕਹਿੰਦੇ ਸੀ ਪੰਜਾਬ ਦੇ ਅੰਦਰ ਗੋਰੇ ਗੋਰੀਆਂ ਕੰਮ ਕਰਨ ਆਇਆ ਕਰਨਗੇ, ਅਸੀਂ ਇੱਥੇ ਰੁਜ਼ਗਾਰ ਦੇ ਇੰਨੇ ਮੌਕੇ ਪੈਦਾ ਕਰ ਦਿਆਂਗੇ। ਕਿੰਨੇ ਕੁ ਮੌਕੇ ਪੈਦਾ ਕਰਤੇ? ਮੈਨੂੰ ਲੱਗਦਾ ਕਿ ਹਰ ਸਾਲ ਬਾਹਰ ਜਾਣ ਵਾਲੇ, ਵਿਦੇਸ਼ ਜਾਣ ਵਾਲੇ ਪੰਜਾਬੀਆਂ ਦੀ ਗਿਣਤੀ ਦੁੱਗਣੀ ਤਿੱਗਣੀ ਹੁੰਦੀ ਰਹਿੰਦੀ ਹੈ। ਹਰ ਬੰਦਾ, ਜੇ ਅਸੀਂ ਕਿਸੇ ਤੋਂ ਪੁੱਛੀਏ ਨਾ ਕਿ ਤੁਸੀਂ ਇੱਥੇ ਰਹਿਣਾ ਚਾਹੁੰਦੇ ਹੋ ਪੰਜਾਬ ਦੀ ਧਰਤੀ ਤੇ ਕਿ ਬਾਹਰ ਜਾਣਾ ਚਾਹੁੰਦੇ ਹੋ, ਇਕੱਲੇ ਪੰਜਾਬ ਦਾ ਨਹੀਂ ਪੂਰੇ ਭਾਰਤ ਦਾ ਹਾਲ ਇਹ ਹੋਇਆ ਪਿਆ, ਤਾਂ ਉਹ ਕਹਿੰਦੇ ਨੇ ਕਿ ਨਹੀਂ, ਅਸੀਂ ਪੰਜਾਬ ਵਿੱਚ ਨਹੀਂ ਰਹਿਣਾ ਚਾਹੁੰਦੇ, ਭਾਰਤ ਵਿੱਚ ਨਹੀਂ ਰਹਿਣਾ ਚਾਹੁੰਦੇ, ਸਾਨੂੰ ਤਾਂ ਜਿਵੇਂ ਤਿਵੇਂ ਮੌਕਾ ਮਿਲੇ ਤਾਂ ਅਸੀਂ ਵਿਦੇਸ਼ ਦੀ ਧਰਤੀ ਤੇ ਜਾਣਾ ਚਾਹੁੰਦੇ ਹਾਂ, ਕਿਉਂਕਿ ਇੱਥੇ ਕੋਈ ਰੁਜ਼ਗਾਰ ਹੀ ਨਹੀਂ। ਕਿਉਂਕਿ ਇੱਥੇ ਇਨਕਲਾਬ ਕਰਨ ਵਾਲੀ ਭਗਵੰਤ ਮਾਨ ਦੀ ਸਰਕਾਰ, ਉਹ ਕਹਿੰਦੇ ਸੀ ਇੱਥੇ ਅਸੀਂ ਇਨਕਲਾਬ ਕਰਨਾ, ਤਬਦੀਲੀ ਕਰਨੀ ਆ। ਗੱਲਾਂ ਉਹ ਸ਼ਹੀਦ ਭਗਤ ਸਿੰਘ ਦੀਆਂ ਕਰਦੇ ਨੇ ਕਿ ਅਸੀਂ ਉਹਨਾਂ ਦੇ ਵਾਰਿਸ ਆ, ਪਰ ਭਗਵੰਤ ਮਾਨ ਸਾਹਿਬ, ਭਗਤ ਸਿੰਘ ਤਾਂ ਇੱਕ ਈਸਟ ਇੰਡੀਆ ਕੰਪਨੀ ਦੇ ਪਿੱਛੇ ਇੰਨਾ ਲੜੇ, ਉਹਨਾਂ ਨੇ ਤਾਂ ਇੰਨੀ ਲੜਾਈ ਲੜੀ ਕਿ ਇਹਨਾਂ ਨੇ ਲੁੱਟ ਕੇ ਖਾ ਜਾਣਾ ਸਾਡੇ ਦੇਸ਼ ਨੂੰ, ਤੇ ਤੁਸੀਂ ਆਵਾਜ਼ਾਂ ਮਾਰਦੇ ਹੋ ਪ੍ਰਾਈਵੇਟ ਕੰਪਨੀਆਂ ਨੂੰ ਕਿ ਆ ਜਾਓ, ਇੱਥੇ ਆਓ, ਸਾਡੇ ਜਿਹੜੇ ਪੰਜਾਬ ਦੇ ਨਾਗਰਿਕ ਆ ਉਹਨਾਂ ਨੂੰ ਰੁਜ਼ਗਾਰ ਦਿਓ। ਤੁਸੀਂ ਇੱਥੇ ਜਿਹੜੇ ਸਰਕਾਰੀ ਅਦਾਰੇ ਆ ਉਹਨਾਂ ਦੀ ਗੱਲ ਕਿਉਂ ਨਹੀਂ ਕਰਦੇ ਕਿ ਅਸੀਂ ਸਰਕਾਰੀ ਅਦਾਰਿਆਂ ਵਿੱਚ ਆਪਣੇ ਲੋਕਾਂ ਨੂੰ ਰੁਜ਼ਗਾਰ ਦਿੰਦੇ ਆ? ਸਾਰੇ ਸਰਕਾਰੀ ਅਦਾਰੇ ਤਾਂ ਲਗਭਗ ਖਾਲੀ ਪਏ ਆ, ਇੰਨੀਆਂ ਇੰਨੀਆਂ ਸੀਟਾਂ ਉਹਨਾਂ ਵਿੱਚ ਖਾਲੀ ਪਈਆਂ, ਤੇ ਤੁਸੀਂ ਉਹਨਾਂ ਨੂੰ ਕਿਉਂ ਨਹੀਂ, ਉੱਥੇ ਕਿਉਂ ਸੀਟਾਂ ਨਹੀਂ ਭਰਦੇ? ਉੱਥੇ ਲੋਕਾਂ ਨੂੰ ਰੁਜ਼ਗਾਰ, ਮੁੰਡੇ ਕੁੜੀਆਂ ਨੂੰ ਰੁਜ਼ਗਾਰ ਕਿਉਂ ਨਹੀਂ ਦਿੰਦੇ? ਤੁਸੀਂ ਤਾਂ ਕਹਿੰਦੇ ਸੀ ਸਾਡਾ ਜਿਹੜਾ ਹਰਾ ਪੈਨ ਆ ਬੇਰੁਜ਼ਗਾਰਾਂ ਵਾਸਤੇ ਚੱਲੂਗਾ, ਪਰ ਚੱਲਿਆ ਚੁੱਲਿਆ ਤਾਂ ਕੋਈ ਨਹੀਂ। ਤਾਂ ਮੈਨੂੰ ਸਮਝ ਨਹੀਂ ਆਉਂਦੀ ਕਿ ਉਧਰੋਂ ਮੋਦੀ ਸਾਹਿਬ ਵਿਸ਼ਵ ਗੁਰੂ ਭਾਰਤ ਤੇ ਉਧਰੋਂ ਭਗਵੰਤ ਮਾਨ ਸਾਹਿਬ ਅਸੀਂ ਆਹ ਕਰਤਾ, ਆਹ ਕਰਤਾ, ਤੇ ਜਲੂਸ ਐਂ ਨਿਕਲ ਰਿਹਾ ਪੰਜਾਬ ਦਾ, ਭਾਰਤ ਦਾ ਜਲੂਸ। ਦੇਖੋ, ਜਿਹੜੇ ਉੱਥੇ 2 ਨੰਬਰ ਵਿੱਚ ਜਾਂ ਕਹਿ ਦਈਏ ਜਾਂ ਜਿੰਨੇ ਵੀ ਵਿਦੇਸ਼ ਦੀ ਧਰਤੀ ਤੇ ਲੋਕ ਗਏ ਆ ਨਾ, ਜਿਹੜੇ ਉਹਨਾਂ ਵਿੱਚ ਡੰਕੀ ਲਗਾ ਕੇ ਗਏ ਆ, ਖਾਸ ਤੌਰ ਤੇ ਜੇ ਉਹਨਾਂ ਵਿੱਚ ਸਭ ਤੋਂ ਵੱਧ ਗਿਣਤੀ ਦੇਖੀਏ, ਜਿਹੜੀਆਂ ਰਿਪੋਰਟਾਂ ਆਈਆਂ ਤਾਂ ਦੱਸਿਆ ਜਾ ਰਿਹਾ ਕਿ ਉਹਦੇ ਵਿੱਚ ਪੰਜਾਬ ਤੇ ਗੁਜਰਾਤ, ਇੱਥੋਂ ਦੇ ਵੱਧ ਗਿਣਤੀ ਜਿਹੜੇ ਹੈਗੇ ਆ ਨੌਜਵਾਨ ਮੁੰਡੇ ਕੁੜੀਆਂ, ਇੱਥੋਂ ਦੇ ਵੱਧ ਲੋਕ ਨੇ। ਤਾਂ ਗੁਜਰਾਤ ਵਿੱਚ ਇੰਨਾ ਟਾਈਮ ਹੋ ਗਿਆ, ਉੱਥੇ ਕਿਹਦੀ ਸੱਤਾ ਸੀ? ਉੱਥੇ ਬੀਜੇਪੀ ਦੀ ਸੱਤਾ ਨਾ, ਕਿੰਨੇ ਸਾਲਾਂ ਤੋਂ ਪਹਿਲਾਂ ਮੋਦੀ ਸਾਹਿਬ ਆਪ ਸੀ ਉੱਥੇ, ਤੇ ਹੁਣ ਵੀ ਕਿੰਨਾ ਟਾਈਮ ਹੋ ਗਿਆ, ਉੱਥੇ ਬੀਜੇਪੀ ਦੀ ਸੱਤਾ ਹੈ। ਤਾਂ ਫਿਰ ਉਹ ਤਾਂ ਮੋਦੀ ਸਾਹਿਬ ਦਾ ਆਪਣਾ ਸ਼ਹਿਰ ਆ ਨਾ, ਆਪਣਾ ਸੂਬਾ ਨਾ, ਉੱਥੇ ਕੀ ਸੁਧਾਰ ਹੋਇਆ ਲੋਕਾਂ ਦਾ? ਉੱਥੇ ਵੀ ਲੋਕ ਇੰਨੇ ਦੁਖੀ ਨੇ ਕਿ ਭੱਜ ਜਾਣਾ ਚਾਹੁੰਦੇ ਨੇ ਕਿ ਅਸੀਂ ਵਿਦੇਸ਼ ਦੀ ਧਰਤੀ ਤੇ ਚਲੇ ਜਾਈਏ, ਸਾਨੂੰ ਕੋਈ ਰੁਜ਼ਗਾਰ ਮਿਲ ਜੇ। ਉਹਨਾਂ ਨੇ ਉੱਥੇ ਰੁਜ਼ਗਾਰ ਦੇ ਮੌਕੇ ਲੋਕਾਂ ਵਾਸਤੇ ਪੈਦਾ ਨਹੀਂ ਕੀਤੇ। ਇੱਥੇ ਪੰਜਾਬ ਤੇ ਭਗਵੰਤ ਮਾਨ ਸਾਹਿਬ ਨੇ ਬੜੀਆਂ ਗੱਲਾਂ ਕੀਤੀਆਂ। ਬਾਕੀ ਸਰਕਾਰਾਂ ਦਾ ਵੀ ਇਹੀ ਹਾਲ ਆ। ਬਾਕੀ ਸਰਕਾਰਾਂ ਨੂੰ ਤਾਂ ਲੋਕਾਂ ਨੇ ਪਰਖ ਲਿਆ ਸੀ। ਤੁਸੀਂ ਤਾਂ ਕਹਿੰਦੇ ਸੀ ਅਸੀਂ ਇਨਕਲਾਬੀ ਸਰਕਾਰ ਆ, ਤੁਹਾਡੇ ਤੋਂ ਤਾਂ ਵੱਧ ਉਮੀਦਾਂ ਸੀ, ਤੇ ਇੱਥੇ ਵੀ ਉਹੀ ਹਾਲ ਆ। ਨਾ ਇੱਥੇ ਲੋਕਾਂ ਨੂੰ ਰੁਜ਼ਗਾਰ, ਨਾ ਗੁਜਰਾਤ 'ਚ, ਤੇ ਪੂਰੇ ਭਾਰਤ ਵਿੱਚ ਲੋਕਾਂ ਦਾ ਇਹ ਹਾਲ ਆ। ਤਾਂ ਲੋਕ ਛੱਡ ਛੱਡ ਕੇ ਭਾਰਤ ਵਿਦੇਸ਼ ਦੀ ਧਰਤੀ ਤੇ ਭੱਜ ਜਾਣਾ ਚਾਹੁੰਦੇ ਆ। ਫਿਰ ਉਹਨਾਂ ਨੂੰ ਮੌਕਾ ਸਿੱਧੇ ਤਰੀਕੇ ਨਾਲ ਮਿਲਦਾ, ਸਿੱਧੇ ਤਰੀਕੇ ਨਾਲ ਮਿਲਦਾ। ਤੇ ਉੱਤੋਂ ਆ ਇਮੀਗ੍ਰੇਸ਼ਨ ਸੈਂਟਰ, ਇਮੀਗ੍ਰੇਸ਼ਨ ਸੈਂਟਰ ਕਿਹਦੀ ਨਿਗਰਾਨੀ 'ਚ ਚੱਲਦੇ ਆ? ਉਹ ਵੀ ਤਾਂ ਤੁਹਾਡੀ ਨਿਗਰਾਨੀ 'ਚ ਹੀ ਚੱਲਦੇ ਆ ਨਾ। ਤਾਂ ਉਹ ਲੋਕਾਂ ਨਾਲ ਧੋਖੇ ਧੜੀਆਂ ਕਰ ਰਹੇ ਆ। ਇਹ ਖੁੰਬਾਂ ਵਾਂਗੂ ਉੱਗ ਖੜੇ ਜਿਹੜੇ ਇਮੀਗ੍ਰੇਸ਼ਨ ਸੈਂਟਰ ਆ, ਇਹ ਖੁੰਬਾਂ ਵਾਂਗੂ ਉੱਗੇ ਵੇ ਆ ਪੂਰੇ ਪੰਜਾਬ ਦੇ ਵਿੱਚ, ਪੂਰੇ ਭਾਰਤ ਦੇ ਵਿੱਚ। ਕਿਉਂ? ਕਿਉਂਕਿ ਇੱਥੇ ਲੋਕਾਂ ਕੋਲੇ ਰੁਜ਼ਗਾਰ ਨਹੀਂ ਤੇ ਲੁੱਟਣ ਨੂੰ ਇੱਥੇ ਸਾਰੇ ਬੈਠੇ ਆ ਕਿ ਅਸੀਂ ਤੁਹਾਨੂੰ ਕੈਨੇਡਾ ਦੀ ਧਰਤੀ ਤੇ, ਅਸੀਂ ਤੁਹਾਨੂੰ ਅਮਰੀਕਾ ਦੀ ਧਰਤੀ ਤੇ। ਲੋਕਾਂ ਨੂੰ ਸੋਹਣੇ ਸੋਹਣੇ ਸੁਪਨੇ ਦਿਖਾਉਂਦੇ ਆ ਇਮੀਗ੍ਰੇਸ਼ਨ, ਪਰ ਤੁਹਾਡੀਆਂ ਨਜ਼ਰਾਂ ਦੇ ਵਿੱਚ ਹੀ ਇਹ ਸਭ ਕੁਝ ਚੱਲ ਰਿਹਾ, ਪਰ ਤੁਸੀਂ ਕਦੇ ਕੋਈ ਕਾਰਵਾਈ ਨਹੀਂ ਕੀਤੀ। ਇੰਨੇ ਲੋਕ, ਹੁਣ ਤਾਂ ਅਮਰੀਕਾ ਨੇ ਡਿਪੋਰਟ ਕਰਤਾ, ਵੱਡਾ ਰੌਲਾ ਪੈ ਗਿਆ, ਪਰ ਇੰਨੇ ਲੋਕ ਪਹਿਲਾਂ ਜਿਹੜੇ ਡੰਕੀ ਲਗਾ ਕੇ ਗਏ ਜਾਂ ਜਿਹੜੇ ਇੱਥੋਂ ਸਿੱਧੇ ਤਰੀਕੇ ਨਾਲ ਜਾਣਾ ਚਾਹੁੰਦੇ ਸੀ, ਇੱਥੋਂ ਏਜੰਟਾਂ ਨੇ ਫਸਾ ਤੇ, ਉਹ ਜੰਗਲਾਂ ਵਿੱਚ ਰੁਲਦੇ ਰਹੇ, ਕਈ ਵਾਪਸ ਆ ਗਏ ਤੇ ਕਈ ਜਿਹੜੇ ਹੈਗੇ ਆ ਉੱਥੇ ਹੀ ਮਰ ਖਪ ਗਏ ਜੰਗਲਾਂ ਦੇ ਵਿੱਚ। ਕਈਆਂ ਨੂੰ ਪਤਾ ਹੀ ਨਹੀਂ ਲੱਗਾ ਪਰਿਵਾਰਾਂ ਨੂੰ ਵੀ ਸਾਡੇ ਆਖਰ ਘਰ ਦੇ ਜੀ ਕਿੱਧਰ ਗਏ। ਉਹ ਰੌਲਾ ਪਾਉਂਦੇ ਰਹੇ, ਉਹਨਾਂ ਨੇ ਧਰਨੇ ਮੁਜ਼ਾਹਰੇ ਕੀਤੇ, ਸਰਕਾਰਾਂ ਤੋਂ ਮੰਗ ਕਰਦੇ ਰਹੇ, ਸਰਕਾਰਾਂ ਅੱਗੇ ਗੁਹਾਰ ਲਗਾਉਂਦੇ ਰਹੇ ਕਿ ਸਾਡਾ ਘਰ ਦਾ ਜੀ ਸਾਨੂੰ ਮਿਲ ਨਹੀਂ ਰਿਹਾ, ਸਾਡੀ ਕੋਈ ਮਦਦ ਕੀਤੀ ਜਾਵੇ। ਤਾਂ ਕਿਸੇ ਵੀ ਸਰਕਾਰ ਨੇ ਕੋਸ਼ਿਸ਼ ਕੀਤੀ ਕਿ ਇਹਨਾਂ ਇਮੀਗ੍ਰੇਸ਼ਨ ਸੈਂਟਰਾਂ ਦੀ ਨਕੇਲ ਕਸੀ ਜਾਵੇ, ਇਹਨਾਂ ਨੂੰ ਨਕੇਲ ਪਾਈ ਜਾਵੇ, ਇਹਨਾਂ ਨੂੰ ਐਵੇਂ ਖੁੱਲ੍ਹੇ ਨਾ ਛੱਡਿਆ ਜਾਵੇ, ਲੋਕਾਂ ਨਾਲ ਖਿਲਵਾੜ ਹੁੰਦਾ ਏ? ਕੀ ਸਰਕਾਰਾਂ ਨੂੰ ਇਹਦਾ ਪਤਾ ਹੀ ਨਹੀਂ ਸੀ ਕਿ ਜਾਣਬੁੱਝ ਕੇ ਇਹਨਾਂ ਨੂੰ ਇਗਨੋਰ ਮਾਰਿਆ ਗਿਆ? ਕੀ ਇਹ ਸਰਕਾਰ ਦੀ ਦੇਖ ਰੇਖ ਵਿੱਚ ਨਹੀਂ ਚੱਲਦੇ? ਅੱਜ ਲੋਕਾਂ ਦੇ ਨਾਲ ਇੰਨਾ ਖਿਲਵਾੜ ਹੋ ਗਿਆ। ਅੱਜ 40-40, 30-30, 35-35 ਲੱਖ ਰੁਪਈਆ ਲਾ ਕੇ ਲੋਕ ਉੱਜੜ ਕੇ ਬਹਿ ਗਏ। ਕਿੰਨੇ ਸਾਰੇ ਭੈਣਾਂ ਭਰਾ ਜਿਹੜੇ ਟੀਵੀ ਤੇ ਰੋਂਦੇ ਦੇਖੇ ਮੈਂ, ਸੋਸ਼ਲ ਮੀਡੀਆ ਤੇ ਜਿਨ੍ਹਾਂ ਦੀਆਂ ਵੀਡੀਓਜ਼ ਦੇਖੀਆਂ ਕਿ ਉਹ ਰੋ ਰਹੇ ਆ ਕਿ ਸਾਡਾ ਬਣ ਹੀ ਕੁਛ ਨਹੀਂ ਰਿਹਾ, ਅਸੀਂ ਤਾਂ ਸਾਰਾ ਘਰ ਵੀ ਗਵਾ ਲਿਆ ਤੇ ਸਾਡਾ ਮੁੰਡਾ ਹਲੇ ਦੋ, ਕੋਈ ਕਹਿੰਦਾ ਸਾਡਾ ਤਾਂ 2 ਦਿਨ ਹੋਏ ਸੀ, ਕੋਈ ਕਹਿੰਦਾ 20 ਦਿਨ ਹੋਏ ਸੀ ਗਏ ਨੂੰ, ਕੋਈ ਕੁਛ, ਕੋਈ ਕੁਛ, ਤੇ ਕੋਈ ਰੂਹ ਕੰਬਾਊ ਖੁਲਾਸੇ ਕਰਦਾ ਕਿ ਅਸੀਂ ਜੋ ਕੁਛ ਉੱਥੇ ਦੇਖਿਆ, ਜੋ ਕੁਛ ਉੱਥੇ ਲੋਕਾਂ ਦੇ ਨਾਲ ਹੋ ਰਿਹਾ ਏ, ਜਿੰਨਾ ਤਸ਼ੱਦਦ ਹੋ ਰਿਹਾ ਏ, ਉਹ ਸੁਣ ਕੇ ਨਾ ਰੌਂਟੇ ਖੜ੍ਹੇ ਹੋ ਜਾਂਦੇ ਆ ਕਿ ਇੰਨਾ ਕੁਛ ਹੋ ਰਿਹਾ ਸਾਡੇ ਲੋਕਾਂ ਦੇ ਨਾਲ। ਪਰ ਕਿਉਂ? ਕਿਉਂਕਿ ਇੱਥੇ ਸਰਕਾਰਾਂ ਦੀਆਂ ਨੀਤੀਆਂ ਗਲਤ ਨੇ, ਪਾਲਿਸੀਆਂ ਗਲਤ ਨੇ, ਲੋਕਾਂ ਨੂੰ ਕੋਈ ਰੁਜ਼ਗਾਰ ਨਹੀਂ ਮਿਲ ਰਿਹਾ। ਇਸੇ ਕਰਕੇ ਅੱਕੇ ਅਕਾਏ ਲੋਕ ਵਿਦੇਸ਼ ਦੀ ਧਰਤੀ ਤੇ ਜਾ ਰਹੇ ਆ। ਤੇ ਸਾਡੇ ਫਿਰ ਵੀ ਇੱਥੇ ਜੀ ਵਿਸ਼ਵ ਗੁਰੂ, ਡਿਜੀਟਲ ਇੰਡੀਆ, ਇਨਕਲਾਬੀ ਪੰਜਾਬ, ਅਸੀਂ ਇਨਕਲਾਬ ਕਰਤਾ, ਅਸੀਂ ਤਬਦੀਲੀ ਕਰਤੀ। ਵਾਹ ਜੀ ਵਾਹ। ਪਤਾ ਨਹੀਂ ਕਿਉਂ ਸਾਡੇ ਸੱਤਾਧਾਰੀਆਂ ਨੂੰ ਕਿਸੇ ਤਰ੍ਹਾਂ ਦੀ ਕੋਈ ਸ਼ਰਮ ਫੀਲ ਨਹੀਂ ਹੁੰਦੀ ਕਿ ਅਸੀਂ ਕਰ ਕੀ ਰਹੇ ਹਾਂ। ਤੇ ਸਾਡਾ ਜਲੂਸ ਪੂਰੀ ਦੁਨੀਆ ਦੇ ਵਿੱਚ ਨਿਕਲ ਗਿਆ, ਪੂਰੀ ਦੁਨੀਆ ਦੇ ਵਿੱਚ ਭਾਰਤ ਦਾ ਜਲੂਸ ਨਿਕਲ ਗਿਆ।